ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਤੇ ਦੁਬਾਰਾ ਆਪਾਂ ਫਿਰ ਮਿਲਣ ਲੱਗੇ ਆਂ ਬਹੁਤ ਟਾਈਮ
ਬਾਅਦ। ਹੋਰ ਸਾਰੇ ਠੀਕ ਹੋ?
ਹਾਂਜੀ, ਤੇ ਤੁਹਾਨੂੰ ਪਤਾ ਹੀ ਹੈ ਸਾਰੇ ਕਿ ਆਪਣੀ ਰਬਾਬ ਹੋ ਗਈ ਹੈ 6 ਮੰਥ ਦੀ, ਤੇ ਸੈਕੰਡਲੀ ਕਿ ਹੁਣ ਜੂਨ ਦਾ ਮਹੀਨਾ ਚੱਲ ਰਿਹਾ ਏ।
ਗਰਮੀ ਦੀਆਂ
ਤੇ ਛੁੱਟੀਆਂ ਗਰਮੀ ਦੀਆਂ ਛੁੱਟੀਆਂ ਏ ਤੇ ਇੰਜੋਏ ਕਰ ਰਹੇ ਆ।
ਤੇ ਤੁਹਾਨੂੰ ਪਤਾ ਗਰਮੀ ਛੁੱਟੀਆਂ 'ਚ ਬੱਚੇ ਕਿੱਥੇ ਜਾਂਦੇ ਹੁੰਦੇ ਆ?
ਕਿੱਥੇ ਜਾਂਦੇ ਹੁੰਦੇ ਆ?
ਕਿੱਥੇ ਜਾਂਦੇ ਹੁੰਦੇ ਆਪਾਂ ਸਾਰੇ? ਆਪਾਂ ਕਿੱਥੇ ਜਾਂਦੇ? ਨਾਨਕਿਆਂ ਨੂੰ ਭੱਜਦੇ ਨੇ, ਮਾਸੀਆਂ ਕੋਲੇ, ਮਾਮਿਆਂ ਕੋਲੇ, ਹਨਾ?
ਤੁਹਾਨੂੰ ਮਿਲਾਉਂਦੇ ਆ।
ਉਹ ਟਾਈਮ ਆਪਾਂ ਹੁਣ ਤਾਂ ਚੱਲ ਆਪਣਾ ਲੰਘ ਗਿਆ, ਪਰ ਕਿਵੇਂ ਉਹ ਟਾਈਮ ਦੀ ਵਾਪਸੀ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕੀ ਕਰਦੇ ਹੁੰਦੇ ਸੀ ਉਸ ਟਾਈਮ।
ਅੱਛਾ ਜੀ, ਇਹ ਟੈਂ ਟੈਂ ਟੈਂ।
ਟੈਂ ਲੈ ਗਈ।
Welcome.
Welcome nanka pind,
ਬੱਚਾ ਪਾਰਟੀ। ਕਿਵੇਂ ਲੱਗ ਰਿਹਾ ਨਾਨਕੇ ਚ ਬਰਗਰ ਖਾ ਕੇ?
ਪੂਰਾ ਘੈਂਟ।
ਹਾਂ, ਫਿਰ ਆਉਂਦਾ ਨਹੀਂ ਯਾਰ।
ਉਧਰ ਝੂਲਾ।
ਆ ਲੱਗੀ ਰੌਣਕ ਪੂਰੀ।
ਐ ਟੈਂ ਟੈਂ ਟੈਂ, ਟਿਸ਼ੂ ਟਿਸ਼ੂ।
ਆ ਪਾਪਾ ਜੀ ਬੈਠੇ ਆ।
ਪੂਰਾ ਇਹਨਾਂ ਨੇ ਉਧਰ ਰਬਾਬ ਦਾ ਝੂਲਾ ਉਧਰ ਚੜ੍ਹਾਤਾ।
ਉਧਰ ਰਬਾਬ ਸਾਡੀ ਸੁੱਤੀ ਪਈ ਹੈ।
ਪੂਰਾ ਇਹਨਾਂ ਨੇ ਭਕਾਈ ਮਾਰਦੇ ਆ ਇਹ ਜਵਾਕ, ਬੱਚਾ ਪਾਰਟੀ। ਚਲੋ ਤੁਸੀਂ ਵੀ ਲੰਘ ਕੇ ਦਰਸ਼ਨ ਕਰਵਾ ਦਿਓ।
ਹਾਂ, ਦਰਸ਼ਨ ਕਰਵਾ ਦਿੰਦੇ ਆ ਤੇ ਨਾਲੇ ਲੈ ਕੇ ਆਂਦੇ ਨਵੇਂ ਭਾਂਡੇ।
ਨਾਲ ਨਵੇਂ ਭਾਂਡੇ ਲੈ ਕੇ ਆਏ ਆ, ਦੇਖੋ ਅੱਜ ਹੀ ਲੈ ਕੇ ਆਏ ਆ, ਤੁਸੀਂ ਦੇਖ ਸਕਦੇ ਹੋ। ਹਰਦੀਪ, ਖਾ ਲਓ, ਖਾ ਲਓ। ਆਹ ਦੇਖ ਲਓ ਕਿਹੜੇ ਸਟਾਈਲ ਦਾ ਬਰਗਰ ਖਾਂਦੇ ਆ।
ਇਹਨਾਂ ਨੂੰ ਬਰਗਰ ਨਹੀਂ ਖਾਣਾ ਆਉਂਦਾ।
ਤੇ ਲੜਦੇ ਵੀ ਦੱਸ ਦਿਓ ਕਿੰਨਾ ਵਾ। ਮੋਬਾਈਲ ਦੇਖ ਲਓ, ਚਾਰਜ ਚੂਰਜ ਲੱਗੇ ਵੀ ਛੱਡਦੇ ਹੀ ਨਹੀਂਗੇ ਫੋਨ।
ਖਾਣ ਵੇਲੇ ਇਹਨਾਂ ਤੋਂ ਮੋਬਾਈਲ ਖੋਹੀਦੇ ਆ, ਫੇਰ ਖਾਂਦੇ ਆ। ਬਾਅਦ ਵਿੱਚ ਉਹ ਅੱਗੇ ਰੱਖ ਦੇ ਕਰਦੇ ਆ।
ਛੱਡਦੇ ਤਾਂ ਹੈ ਨਹੀਂਗੇ ਫੋਨ ਬਿਲਕੁਲ ਵੀ।
ਗੇਮ ਖੇਡ ਲਈ, ਹੁਣ ਬਰਗਰ ਖਾਣਾ, ਬਰਗਰ ਖਾ ਕੇ ਫੇਰ ਮੋਬਾਈਲਾਂ ਤੇ ਚੜ੍ਹ ਜਾਣਾ ਇਹਨਾਂ ਨੇ।
ਮਾਹੀ ਤਾਂ ਲੋਟ ਹੋ ਵਹਿੰਦੀ ਆ। ਖਾ ਲਓ, ਖਾ ਲਓ ਦੀਦੀ ਜੀ, ਬਰਗਰ ਖਾ ਲਓ। ਐ ਡੈ ਡੈ ਡੈ, ਏ, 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 ਏ। ਗਈ ਬਾਈਟ, ਗਈ ਬਾਈਟ। ਏ ਚੱਕ, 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 ਏ ਚੱਕੋ।
No, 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 no.
ਚਲੋ ਠੀਕ ਹੈ ਜੀ।
ਬਰਗਰ ਬੁਰਗਰ ਤਾਂ ਖਵਾ ਦੇ ਸਾਰਿਆਂ ਨੂੰ ਹਨਾ, ਸੇਵਾ ਕਰਤੀ ਫੁੱਲ।
ਤੇ ਇੱਧਰ ਦੇਖੋ।
ਆਹ ਲਿਆਂਦਾ ਸਮਾਨ ਅਸੀਂ।
ਕੁੱਕਰ ਲੈ ਕੇ ਆਏ ਆ।
ਗ੍ਰੈਂਡ ਕਿੰਗ ਕੁੱਕਰ ਪ੍ਰੈਸ਼ਰ।
ਸਿੰਘ ਲਿਖਵਾਇਆ ਵਾ।
ਹਰਦੀਪ ਸਿੰਘ ਉੱਤੇ ਲਿਖਿਆ ਹੋਇਆ। ਲਓ ਜੀ। ਕੁੱਕਰ ਲੈ ਆਉਂਦਾ ਕਮਲ ਨੇ। ਆਹ ਕੁੱਕਰ ਦਾ ਡੱਬਾ ਤੇ ਨਾਲੇ ਲਿਆਂਦੀ ਕੜਾਹੀ।
ਪਤਾ ਮੇਰਾ ਕੁੱਕਰ ਖਰਾਬ ਹੋ ਗਿਆ ਸੀ ਆ ਵੀ। ਆ ਮੈਂ ਨਾਮ ਲਿਖਿਆ ਸੀ।
ਕਮਲ ਨੂੰ ਕਹਿੰਦੇ ਤੁਸੀਂ ਲਿਖ ਲਓ, ਕਮਲ ਨੇ ਲਿਖਿਆ ਨਾਮ ਲੈ।
ਆ ਲੱਗੀ।
ਡਰ ਹੀ ਗਈ।
ਉਹ ਮੈਨੂੰ ਏਦਾਂ ਸੀਗਾ ਵੀ ਹੋਰ ਕਿਤੇ ਲੈ ਕੇ ਮੇਰਾ ਹੱਥ ਉੱਤੇ ਨਾ ਹੋ ਜਾਵੇ। ਉਹ ਕੰਬਦੀ ਸੀਗੀ ਸੀਰੀਅਸਲੀ।
ਤੇ ਆਹ ਜੋਤ ਲਿਆਂਦੀ ਨਾਲ।
ਢੱਕਣ ਬਹੁਤ ਮਜ਼ਬੂਤ ਹੈ।
ਚਲੋ ਹੋ ਗਿਆ ਫਿਨਿਸ਼।
ਚਲੋ ਹੁਣ ਮੈਂ ਪਾਣੀ ਪੀ ਲਾਂ, ਤੁਸੀਂ ਪਾਣੀ ਪੀਓਗੇ?
ਬਸ ਜੀ ਬਸ। ਚਲੋ ਜੀ।
ਆ ਸੀ ਨਾ, ਬਸ ਬਰਗਰ ਖਾ ਲਿਆ ਤੇ ਹੋ ਗਏ ਸ਼ੁਰੂ। ਲੈ।
ਮੋਬਾਈਲ ਚੱਕ ਲਈ, ਮੈਨੂੰ ਪਤਾ ਹੀ ਸੀਗਾ ਇਹਨਾਂ ਦਾ।
ਨਾਲ ਹੀ ਕੰਮ ਸ਼ੁਰੂ ਹੋ ਗਿਆ।
ਭੈਣ ਨੇ ਵੀ ਚੱਕ ਲਿਆ।
ਲੈ, ਭੈਣਾਂ ਵੀ ਸਾਡੀਆਂ ਘੱਟ ਨਹੀਂ। ਲੈ।
ਇੱਧਰ ਦੇਖ।
ਸਾਡੀਆਂ ਭੈਣਾਂ ਵੀ ਤੇ ਬਾਪੂ ਦੇਖੀ ਜਾਂਦਾ ਸਾਰੇ ਦੇ ਰੰਗਾਂ ਨੂੰ, ਕਰੀ ਕੀ ਜਾਂਦੇ ਆ।
ਭਾਵੇਂ ਬਹੁਤ ਸ਼ਰਾਰਤਾਂ ਕਰਦੇ ਆ ਇਹ।
ਪਾਪਾ ਜੀ ਕਰਦੇ ਆ।
ਤੇ ਬੋਤਲ ਕਿੱਥੇ ਰੱਖੀ ਹੈ ਮਾਹੀ ਤੂੰ?
ਨਾਨੇ ਦੀਆਂ ਲੱਤਾਂ ਦੁਖਦੀਆਂ ਤੇ ਸੇਵਾ ਕਰਨ ਲੱਗੇ ਹੁਣ ਦੋਹਤੇ ਨਾਨੇ ਆਪਦੇ ਦੀ। ਕਹਿੰਦੇ ਪੈ ਜਾ ਤੇ ਅਸੀਂ ਕਰਦੇ ਸੇਵਾ।
ਤਰੀਕੇ ਜਿਹੇ ਨਾਲ ਪਾ ਰਹੇ ਸੈੱਟ ਜੇ।
ਚੰਗੀ ਤਰ੍ਹਾਂ ਸੈੱਟ ਕਰਦੇ ਹੁਣ ਫਿਰ ਪਾਪਾ ਨੂੰ। ਉਹ ਠੀਕ ਆ।
ਉਹ ਚੱਕ। ਓਏ ਹੌਲੀ ਹੌਲੀ।
ਓਏ ਕੁੱਟਦੇ ਆ ਕਿ ਲੱਤਾਂ ਕੁੱਟਦੇ ਆ?
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਮੇਰਾ ਬੜਾ ਪਿਆਰਾ।
ਨਾਨੇ ਨਾਲ ਇੰਨਾ ਪਿਆਰ ਠੀਕ ਆ, ਪਰ ਇੰਨਾ ਵੀ ਨਾ ਕਰੋ।
No, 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 no.
ਲੈ ਵੀ ਸੇਵਾ ਹੁੰਦੀ ਪਈ ਨਾਨਕੇ ਆ ਕੇ, ਦੇਖ ਲਓ। ਮਾਹੀ ਪੁੱਤ, ਅਰਬ ਤੇ ਅਰਪੀ ਦੇ ਦੋਨੇ ਲੱਗੇ ਪਏ ਆ। ਅਰਪੀ ਦਾ ਨਹੀਂ ਪਿੰਦਰ ਆ।
ਝੂਟੇ ਦੇਈ ਜਾਂਦੇ ਆ, ਝੂਟੇ ਦੇਈ ਜਾਂਦੇ ਆ।
ਉਹ ਨਾਨੇ ਨੂੰ ਪੁੱਛ ਲਓ, ਝੂਟੇ ਤਾਂ ਨਹੀਂ ਲਈ ਜਾਂਦਾ ਨਾਨੂ?
No, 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 no.
ਪਾਪਾ ਠੀਕ ਆ ਹੁਣ ਕੰਮ?
ਯਾਰ, ਕੂਲਿੰਗ ਬਹੁਤ ਘੱਟ ਆ।
ਹਾਂ, ਸਾਨੂੰ ਠੰਡ ਲੱਗਣ ਲੱਗ ਗਈ ਸੀ ਹਨਾ?
ਠੰਡ ਲੱਗੀ ਜਾਂਦੀ ਆ।
ਹਾਂ।
ਠੰਡ ਲੱਗਦੀ ਗਰਮੈਸ਼।
ਗੋਲ ਗੱਪਿਆਂ ਦਾ ਟਾਈਮ ਹੋ ਗਿਆ, ਸਾਰਿਆਂ ਦੀਆਂ ਪਲੇਟਾਂ ਲੱਗ ਗਈਆਂ। ਅਰਬੀ ਦੀ ਝੋਲੀ 'ਚ ਅਰਬੀ ਦੀ ਆ, ਅਰਬ ਦੇ ਕੋਲੇ ਅਰਬ ਦੀ ਆ, ਮਾਹੀ ਦੇ ਕੋਲੇ ਮਾਹੀ ਦੀ ਆ। ਆ ਚੱਲੀ ਆ ਰਾਧੇ ਦੀ, ਹੋ ਗਈ ਰਾਧੇ ਕੋਲੇ। ਉਹ ਪਾਪਾ ਸ਼੍ਰੀ ਬੈਠੇ ਆ, ਰਬਾਬ ਭੈਣ ਦੇ ਹੱਥ 'ਚ ਆ।
ਕਿੰਨੀ ਦਿੰਨੀ ਆ? ਪਾਪੇ ਨੂੰ ਦੋ ਦਿੰਨੀ ਆ, ਪਾਪੇ।
ਕਾਕੇ ਭੈਣ।
ਮੈਨੂੰ ਪਤਾ ਪਾਪੇ ਦਾ।
ਕਮਲ, ਰਬਾਬ ਖਾਣੇ ਪੁੱਤ, ਖਾਣੇ।
ਬਸ ਇੰਨਾ।
ਖਾ ਲਓ, ਖਾ ਲਓ।
ਖਾ ਲਓ।
ਉਹ ਰਾਧੇ ਦਾ ਮੂੰਹ ਆਉਂਦਾ, ਦੇਖ ਕਿਵੇਂ ਕਿਵੇਂ ਗੋਲ ਗੱਪਾ ਵੱਡਾ ਮਿਲ ਗਿਆ ਰਾਧੇ ਨੂੰ।
ਆਪਣੀਆਂ ਵੀ ਪਲੇਟਾਂ 'ਚ ਪਾ ਲਾ।
ਪਲੇਟਾਂ 'ਚ ਪਾ ਲੈਨੇ ਆ। ਰਾਧੇ, ਕੋਈ ਨਹੀਂ ਪੁੱਤ, ਕੋਈ ਨਹੀਂ, ਆਰਾਮ ਨਾਲ ਖਾ ਲਾ, ਕੋਈ ਨਹੀਂ। ਵੀਰਾਂ ਨਾਲ ਚੇਂਜ ਕਰ ਲਾ ਜੇ ਵੱਡੇ ਗੋਲ ਗੱਪੇ ਆ ਤਾਂ। ਲੈ ਵੀ ਸਾਰਿਆਂ ਦੇ ਨਜ਼ਾਰੇ ਆ। ਰਬਾਬ ਨੇ ਵੀ ਖਾਣੇ ਗੋਲ ਗੱਪੇ ਅੱਜ। ਡਿਊਟੀ ਸਾਡੀ ਲੱਗੀ ਆ। ਜਵਾਕ ਬਾਅਦ ਚ ਪਾ ਦਿੰਦੇ ਆ ਖਲਾਰਾ, ਇਹਨਾਂ ਦੇ ਖਲਾਰੇ ਤੋਂ ਹੀ ਬਚਣਾ ਬਸ। ਸਟਾਈਲ ਨਾਲ ਖਾਂਦੇ ਮੁੰਡੇ। ਲੈ, ਸਾਡੀਆਂ ਪਲੇਟਾਂ ਵੀ ਲੱਗ ਗਈਆਂ। ਭੈਣ, ਆਹ ਪਈਆਂ ਪਲੇਟਾਂ 'ਚ ਸਾਰਿਆਂ ਦੇ ਗੋਲ ਗੱਪੇ। ਮਜ਼ਾ ਆਉਂਦਾ ਯਾਰ ਐਂ ਖਾਣ ਦਾ ਨਾ, ਜੋ ਇਕੱਠੀ ਕੰਪਨੀ 'ਚ ਬਣ ਜਾਂਦੀ ਨਾ।
No, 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 no.
ਨੱਚਦੇ ਹੋ ਸੋਹਣਿਓ। ਕਾਕੇ ਦਾ ਮੂੰਹ ਨਹੀਂ ਆ ਰਿਹਾ। ਕਾਕੇ, ਓਏ ਬਾਬ ਜੀ, ਤੁਸੀਂ ਆਚੀਆਂ ਕਰਦੇ ਹੋ, ਚੰਨੇ ਹੋ ਤੁਸੀਂ ਕਿ ਨਹੀਂ ਜਾਣਾ?
No, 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 no.
ਲੋ ਜੀ, ਤਿਆਰੀਆਂ ਸ਼ੁਰੂ। ਚੱਕੋ ਜੀ, ਤਿਆਰੀਆਂ ਸ਼ੁਰੂ।
ਮਤੀਰੇ ਮਤੀਰੇ ਚੱਕ ਲਏ ਆ ਜਵਾਕਾਂ ਨੇ। ਭੈਣ ਉਹਨਾਂ ਲੈ ਲੈ, ਰਬਾਬ ਨੂੰ ਮਿਲਣਾ ਹੁਣ। ਓਏ ਅਰਪਿਤ।
Bye bye.
ਮੈਂ ਕਿਹਾ ਅੰਦਰ ਵਲੌਗ ਬਣਾਉਣਾ।
ਚੱਲੇ? ਹਾਂਜੀ। ਲਓ ਜੀ, ਚੱਲੇ। ਸਾਰੇ ਜਾਣੇ ਵਿੱਚ ਬੈਠ ਚੱਲੇ।
ਲੈ ਵੀ ਸਾਰਿਆਂ ਨੇ ਤਿਆਰੀ ਖਿੱਚ ਲਈ ਜਵਾਕਾਂ ਨੇ, ਹੈਂ।
ਬਈ ਆਪਦੀ ਫਰਸ਼ ਜੀ ਚੇਂਜ ਕਰਾਓ, ਤਿਲਕਦੀ ਆ।
ਬਹੁਤ ਬੰਦੇ ਸੀ ਗੱਲ, ਮੇਰਾ ਸਟਾਰਟਿੰਗ 'ਚ ਦੋ ਤਿੰਨ ਵਾਰ ਸਲਿੱਪ ਲੱਗੀ।
ਲਓ ਜੀ, ਚੱਲੇ ਆ। ਜੀ ਕਰਦਾ ਜਾਣ ਨੂੰ?
ਕਰਦੀ ਹੈ ਕੰਜਰੀ।
ਮਾਹੀ ਜੀ, ਤੁਸੀਂ ਤਾਂ ਪਹਿਲਾਂ ਦੇ ਆਏ ਹੋ, ਤੁਸੀਂ ਤਾਂ ਰੈਪ ਪਾਠ ਕਰ ਲਿਆ ਸੀ ਤੁਸੀਂ? ਰਾਖ ਲਾ ਕੇ ਚੱਲੀ ਆ, ਐ ਹੈ। ਲੈ, ਗੱਡੀ ਦਾ ਇਹ ਸੌਖ ਹੁੰਦਾ, ਚੀਜ਼ਾਂ ਹੀ ਵਿੱਚ ਰੱਖ ਲੈਂਦਾ ਬੰਦਾ।
ਮੰਮੀ ਨੇ, ਡੈਡੀ ਨੇ ਕਿਹਾ ਵਾ।
ਨਹੀਂ ਗਾ। ਡੈਡੀ ਦੇ ਇੱਕ ਨਹੀਂ ਚੱਲਣ ਦੇਣੀ।
ਨਹੀਂ, ਨਹੀਂ।
ਚੁੰਦੂ, ਤੁਸੀਂ ਵੀ ਚੱਲੇ ਹੋ? ਬਾਬ ਜੀ, ਚੱਲੇ ਹੋ?
ਸੋਹਣਾ ਪੁੱਤਰ ਬਾਬ ਚੱਲਾ ਮੈਂ।
ਚੱਲੇ ਹੋ ਤੁਸੀਂ, ਚੱਲੇ ਹੋ?
ਆ ਬੈਗ ਡਿੱਗੀ 'ਚ ਰੱਖਣਾ ਸੀ, ਡਿੱਗੀ ਖੋਲਿਓ।
ਗੱਡੀ ਦਾ ਸੌਖਾ, ਉਹੀ ਕੱਪੜੇ ਕੁਪੜੇ ਰੱਖ ਲਵੇ ਬੰਦਾ, ਹਨਾ?
ਮਾਸੀ ਆ ਵੀ ਡਿੱਗੀ 'ਚ ਰੱਖੀ। ਇਹ ਕਿਹਨੇ ਰੱਖੀ?
ਓਏ, ਖੋਲਣ ਲੱਗੇ ਨਾ, ਮਤੀਰਾ ਥੱਲੇ ਆ ਜਾਣਾ।
ਸੱਟ ਨਾ ਲਿਓ, ਇਹ ਦੇ ਲਓ, ਜਦੋਂ ਖੋਲ ਦੋ ਤਾਂ ਇਹ ਸਿੱਧੇ ਥੱਲੇ ਪਟਾਕਾ ਪੈ ਜਾਣਾ। ਭੈਣ ਚੱਲੇ, ਆਇਓ ਫਿਰ ਛੇਤੀ ਟਾਈਮ ਨਾਲ ਭੈਣ। ਠੀਕ ਹੈ ਜੀ, ਟਾਈਮ ਨਾਲ ਆਇਓ ਦੁਬਾਰਾ ਫਿਰ। ਉਹ ਜਨਤਾ ਪਾਰਟੀ ਠੀਕ ਆ?
ਓਕੇ।
ਬਾਏ ਜੀ, ਆ ਵੱਡੀ ਸਾਡੀ
ਛੱਡ ਦੇ ਮਾਹੀ, ਤੇਰੀ ਗੱਡੀ ਬਾਹਰ, ਗੱਡੀ ਖੁੱਲ੍ਹੀ ਆ।
ਠੀਕ ਆ। ਠੀਕ ਹੈ ਭੈਣ। ਲੋ ਵੀ ਸਾਰਿਆਂ ਦੀ ਤਿਆਰੀ ਆ। ਮਿੰਟ 'ਚ ਟਾਈਮ ਜਿਹਾ ਲੰਘ ਗਿਆ, ਕਦੋਂ ਆਏ ਤੇ ਕਦੋਂ ਚੱਲੇ ਪਤਾ ਹੀ ਨਹੀਂ ਲੱਗਿਆ। ਹੋਰ ਠੀਕ ਹੈ ਜੀ। ਚਲੋ ਜੀ। ਲੋ ਜੀ, ਚੱਲੇ ਸਾਰੇ ਫਿਰ ਨਿੱਕੇ ਜੀ। ਨਾਨਕੇ ਪਿੰਡ ਤੋਂ ਵਿਦਾਈ ਹੋ ਗਈ।